ਪੂਰੀ ਅੰਜੀਲ ਜਿਹੜੀ ਆ, Bible ਜਿਹੜੀ ਆ, ਉਹ ਇਸ ਪਿੰਡ ਦੇ ਵਿੱਚ ਕਿਸੇ ਸ਼ਰਾਰਤੀ ਬੰਦੇ ਵੱਲੋਂ ਉਹਨੂੰ ਸਾੜ ਦਿੱਤਾ ਗਿਆ ਵਾ ਅਤੇ ਪੂਰੀ ਦੀ ਪੂਰੀ ਸਾੜ ਦਿੱਤੀ, ਨਾਲ ਉਹਦੇ ਕੁਝ ਪੰਨੇ ਜਿਹੜੇ ਆ ਉਸ ਪਿੰਡ ਦੇ ਵਿੱਚ ਸੜਕ ਦੇ ਉੱਤੇ ਖਿਲਾਰੇ। ਇਹ ਫੁੱਲ ਹੀ ਸਾੜ ਦਿੱਤੀ ਗਈ ਹੈ, ਫੁੱਲ। ਇਹ ਬੜੀ ਕਿਸੇ ਤਰੀਕੇ ਨਾਲ ਬੰਦੇ ਨੇ ਸ਼ਰਾਰਤ ਕਰਕੇ ਪਿੰਡ ਵਾਸੀਆਂ ਨੂੰ ਫਸਾਉਣ ਦੇ ਲਈ ਕਹਿ ਲਓ, ਪਿੰਡ ਦੇ ਵਿੱਚ ਮਾਹੌਲ ਖਰਾਬ ਕਰਨ ਲਈ ਕਹਿ ਲਓ, ਇਹ ਕਿਸੇ ਨੇ ਸ਼ਰਾਰਤ ਕੀਤੀ ਆ।
ਤੇ ਦੂਸਰੀ ਗੱਲ ਨਾ, ਇੱਕ ਦਿਨ ਮੈਂ ਆਈ ਹਾਂ ਤੇ ਮੈਨੂੰ ਕਹਿੰਦਾ ਸੀ ਤੁਹਾਡੇ ਤੇ ਜੇ ਕੋਈ ਪੈਸੇ ਧੇਲੇ ਦੀ ਲੋੜ ਹੈ ਤੇ ਤੂੰ ਲੈ ਲਾ ਮੇਰੇ ਕੋ ਤੇ ਮੇਰੇ ਨਾਲ ਇਦਾਂ ਸੰਬੰਧ ਬਣਾ। ਮੈਂ ਸਿੱਧਾ ਕਿਹਾ, ਮੈਂ ਕਿਹਾ ਮੈਂ ਆਪਣੇ ਘਰ ਵਾਲੇ ਨਾਲ ਹੀ ਰਹਿਣਾ ਵਾ, ਤੇਰੇ ਨਾਲ ਤੇ ਤੇਰੇ ਸਗਾਤ ਜਿਹੜੀ ਨਾ ਮੈਂ ਕਿਆ ਤੋਂ ਰਵਾਂ। ਤੇ ਫਿਰ ਇੰਨੇ ਸਮੇਂ ਨੇ ਉਹਨਾਂ ਖੁਦ ਸਾੜੀ,
ਇਹਨੇ ਕਰ
ਸਾੜ ਕੇ ਖੁਦ ਤੇ ਨਾ ਇਹਦੇ ਘਰ ਵਾਲੇ ਦਾ ਲਾਉਂਦੇ।
ਖੁਦ ਸਾੜ ਕੇ ਤੇ ਨਾ ਮੇਰੇ ਘਰ ਵਾਲੇ ਦਾ। ਮੇਰਾ ਬੰਦੇ ਦੀ ਤਾਂ ਗਵਾਹੀ ਹਰ ਕੋਈ ਦੇ ਸਕਦਾ ਕਿਉਂਕਿ ਉਹ ਇਦਾਂ ਦਾ ਇਨਸਾਨ ਹੈਗਾ ਹੀ ਨਹੀਂ।
ਸਾਰਾ ਵਿਹੜਾ ਸਾਰੇ ਇਹਦਾ ਮਸੀਹ ਭਾਈਚਾਰੇ।
ਮੇਰੇ ਘਰ ਤੇ ਖੁਦ ਤਿੰਨ ਬਾਈਬਲਾਂ ਪਈਆਂ, ਮੈਂ ਕਿਉਂ ਅੱਗ ਲਾਉਣੀ ਮੇਰੇ ਘਰ ਵਾਲੇ ਨੇ? ਨਾਲੇ Bible ਨੂੰ ਅੱਗ ਲਾ ਕੇ ਕੀ ਫਾਇਦਾ ਸਾਨੂੰ?
ਇਸ ਵੇਲੇ ਦੀ ਅੰਮ੍ਰਿਤਸਰ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਪਵਿੱਤਰ Bible ਦੀ ਬੇਅਦਬੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਪਿੰਡ ਮਾਦਕੋ ਵਿਖੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਪਵਿੱਤਰ Bible ਦੀ ਬੇਅਦਬੀ ਕੀਤੀ ਗਈ ਹੈ, ਉਸ ਨੂੰ ਸਾੜਿਆ ਗਿਆ ਹੈ। ਤਸਵੀਰਾਂ ਪਿੰਡ ਮਾਧੋਕੇ ਦੀਆਂ ਨੇ, ਜਿੱਥੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਪਵਿੱਤਰ Bible ਨੂੰ ਸਾੜ ਦਿੱਤਾ ਗਿਆ ਹੈ। ਈਸਾਈਆਂ ਦੇ ਧਰਮ ਗ੍ਰੰਥ ਪਵਿੱਤਰ Bible ਦੀ ਬੇਅਦਬੀ ਕੀਤੀ ਗਈ ਹੈ ਸ਼ਰਾਰਤੀ ਅਨਸਰਾਂ ਦੇ ਵੱਲੋਂ, ਤੇ ਜਿਸ ਨੂੰ ਲੈ ਕੇ ਮਸੀਹ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਇਸ ਗੱਲ ਨੂੰ ਲੈ ਕੇ। ਤੇ ਘਟਨਾ ਵਾਲੀ ਥਾਂ ਤੇ ਬੰਟੀ ਅਜਨਾਲਾ ਪਹੁੰਚੇ ਨੇ, ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਨੈਸ਼ਨਲ ਕੋਆਰਡੀਨੇਟਰ ਨੇ, ਤੇ ਉਹਨਾਂ ਨੇ ਪੁਲਿਸ ਦੇ ਕੋਲੋਂ ਮੰਗ ਕੀਤੀ ਹੈ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ Bible ਦੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਹੈ, ਘਟਨਾ ਵਾਲੀ ਥਾਂ ਤੇ ਪੁਲਿਸ ਵੀ ਪਹੁੰਚ ਗਈ ਹੈ ਤੇ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਪੂਰੀ ਅੰਜੀਲ ਜਿਹੜੀ ਆ, Bible ਜਿਹੜੀ ਆ, ਉਹ ਇਸ ਪਿੰਡ ਦੇ ਵਿੱਚ ਕਿਸੇ ਸ਼ਰਾਰਤੀ ਬੰਦੇ ਵੱਲੋਂ ਉਹਨੂੰ ਸਾੜ ਦਿੱਤਾ ਗਿਆ ਵਾ ਅਤੇ ਪੂਰੀ ਦੀ ਪੂਰੀ ਸਾੜ ਦਿੱਤੀ, ਨਾਲ ਉਹਦੇ ਕੁਝ ਪੰਨੇ ਜਿਹੜੇ ਆ ਉਸ ਪਿੰਡ ਦੇ ਵਿੱਚ ਸੜਕ ਦੇ ਉੱਤੇ ਖਿਲਾਰੇ। ਮਨ ਨੂੰ ਇੰਨਾ ਜ਼ਿਆਦਾ ਦੁੱਖ ਲੱਗਾ ਵਾ ਕਿ ਤੁਹਾਨੂੰ ਦੱਸ ਨਹੀਂ ਸਕਦੇ। ਅੱਜ ਅਸੀਂ ਸਭ ਈਸਾਈ ਜਿਹੜੇ ਮਸੀਹ ਲੋਕ, ਪ੍ਰਭੂ ਨੂੰ ਮੰਨਣ ਵਾਲੇ ਲੋਕ ਆ, ਅੱਜ ਅਸੀਂ ਚਰਚਾਂ ਦੇ ਵਿੱਚ ਖਲੋਣ ਵਾਲੇ ਲੋਕ ਆ, ਲੇਕਿਨ ਅੱਜ ਏਡੀ ਮੰਦਭਾਗੀ ਘਟਨਾ ਜਿਹੜੀ ਬੇਅਦਬੀ ਹੋਈ ਆ, ਇਹਦੇ ਨਾਲ ਸਾਡੇ ਜਿਹੜੇ ਦਿਲ ਨੇ ਉਹ ਵਲੂੰਧਰੇ ਗਏ ਆ। ਔਰ ਮੈਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਵਾਂ, ਐਸਐਸਪੀ ਅੰਮ੍ਰਿਤਸਰ ਦਿਹਾਤੀ ਦਾ, ਜਿਨ੍ਹਾਂ ਨੂੰ ਮੇਰੇ ਵੱਲੋਂ ਮੈਂ ਜਦੋਂ ਉਹਨਾਂ ਨੂੰ ਇੱਕ ਘਟਨਾ ਦੀ ਜਾਣਕਾਰੀ ਦਿੱਤੀ, ਉਹਨਾਂ ਨੇ ਵਿਦਨ ਤੀਹ ਮਿੰਟ, ਤੀਹ ਮਿੰਟਾਂ ਦੇ ਵਿੱਚ ਪੂਰੀ ਕਾਰਵਾਈ ਕਰਕੇ ਇਹ ਜਿਹੜਾ ਇਹ ਸਾਡਾ ਐਫ ਆਈ ਆਰ ਦਰਜ ਕੀਤੀ ਆ। ਇਹ ਜਿਸ ਨੂੰ ਅਸੀਂ ਮੰਨਦੇ ਹਾਂ ਕਿ ਸਾਡਾ ਪ੍ਰਭੂ ਯਿਸੂ ਮਸੀਹ ਜ਼ਿੰਦਾ ਖੁਦਾ ਆ, ਸਾਨੂੰ ਕਾਨੂੰਨ ਦੇ ਉੱਤੇ ਭਰੋਸਾ ਆ ਔਰ ਅਸੀਂ ਜਾਣਦੇ ਹਾਂ ਕਿ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਵਾ। ਔਰ ਮੈਂ ਨਾਲ ਦੀ ਨਾਲ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਤਾਂ ਕਰ ਰਿਹਾ ਵਾਂ ਕਿ ਸਾਡਾ ਪ੍ਰਭੂ ਜਿੰਦਾ, ਉਹ ਆਪੇ ਦੋਸ਼ੀ ਨੂੰ ਜਿਹੜਾ ਉਹ ਸਜ਼ਾ ਦੇ ਦੇਗਾ। ਸਾਨੂੰ ਇਸ ਚੀਜ਼ ਦਾ ਇਤਬਾਰ ਆ, ਅਸੀਂ ਇਹ ਯਕੀਨ ਰੱਖਦੇ ਹਾਂ।
ਇਹ ਅਜੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿਉਂਕਿ ਮੈਂ ਵੀ ਹੁਣੇ ਹੀ ਆਇਆ ਵਾਂ ਚਰਚ ਦੇ।
ਚਰਚ ਵੀ ਬਿਲਕੁਲ ਲਾਗੇ ਆ, ਗੇਟ ਦੇ ਬਾਹਰ।
ਹਾਂ, ਇਹ ਬੜੀ ਵੱਡੀ ਜਿਹੜੀ ਆ ਸ਼ਰਾਰਤ ਕੀਤੀ ਗਈ ਹੈ ਕਿਸੇ ਬੰਦੇ ਵੱਲੋਂ, ਕੋਈ ਬਾਹਰ ਦਾ ਬੰਦਾ ਆਇਆ ਜਾਂ ਕੋਈ ਪਿੰਡ ਦਾ ਬੰਦਾ ਆਇਆ, ਕਿੰਨੇ ਸ਼ਰਾਰਤ ਕੀਤੀ ਹੈ ਇਹ। ਇਹ ਹੁਣ ਜਿਹੜਾ ਤਫਤੀਸ਼ ਮੈਂ ਹੁਣ ਜਿਹੜੀ ਆ, ਕਿਉਂਕਿ ਪੁਲਿਸ ਆਣ ਕੇ ਬਹਿ ਗਈ ਸਾਰੀ ਦਿਹਾਤ ਦੀ ਲੋਪੋਕੇ ਉੱਥੇ ਥਾਣੇ ਦੇ ਵਿੱਚ ਮੈਂ ਜਾ ਰਿਹਾ ਵਾਂ ਆਪਣੇ ਸਾਥੀਆਂ ਦੇ ਨਾਲ, ਔਰ ਇਹ ਜਿਹੜਾ ਜਿੰਨੇ ਵੀ ਇਹ ਬੇਅਦਬੀ ਕੀਤੀ ਆ, ਅਸੀਂ ਉਹ ਦੋਸ਼ੀ ਨੂੰ ਕਦੀ ਨਹੀਂ ਬਖਸ਼ਾਂਗੇ। ਦੇਖੋ ਇਹ ਇਹ ਵੇਖੋ ਪਿੰਡ ਵਾਲਿਆਂ ਦਾ ਹੀ ਆ, ਇਹਨਾਂ ਨੇ ਆਪਣੇ
ਕੋਈ ਲਾਗਤਬਾਜੀ ਇਹਨਾਂ ਦੇ ਕੋਈ
ਇਹ ਲਾਗ ਇਹਨਾਂ ਦੀ ਲਾਗ ਸਿਰਫ ਲਾ- ਉਹਨੇ ਲੜਾਈ ਝਗੜੇ ਕਰਕੇ ਲਾਗਤਬਾਜੀ ਕਰਕੇ ਗਵਾਹੀ ਦਿੱਤੀ।
ਪਿੰਡ ਦੀ ਹੋ ਸਕਦੀ ਹੈ, ਮੈਂ ਇਹਦੇ ਤੋਂ ਮੈਂ ਨਹੀਂ ਕੁਝ ਕਹਿ ਸਕਦਾ ਕਿਉਂਕਿ ਅਸੀਂ ਅਸੀਂ ਬਾਹਰੋਂ ਆਏ ਹਾਂ, ਮੈਂ ਅਜਨਾਲੇ ਤੋਂ ਆਇਆ ਵਾਂ। ਅਸੀਂ ਕਿਉਂਕਿ ਕੌਮ ਦੇ ਆਪਾਂ ਮਸਲਿਆਂ ਦੇ ਵਿੱਚ ਖੜੇ ਰਹਿੰਦੇ ਹਾਂ, ਅਸੀਂ ਇਸ ਲਈ ਇੱਥੇ ਆਏ ਕਿਉਂਕਿ ਇਹ ਸਾਡੇ ਧਰਮ ਦਾ ਮਸਲਾ, ਇਹ ਪਿੰਡ ਦਾ ਮਸਲਾ ਨਹੀਂ ਰਹਿ ਗਿਆ। ਇਹ ਪਵਿੱਤਰ Bible ਦਾ ਸੜਨਾ, ਇਹਦੀ ਬੇਅਦਬੀ ਹੋਣੀ, ਇਹ ਇਹਨਾਂ ਦਾ ਮਾਮਲਾ ਨਹੀਂ ਹੈ ਕਿ ਇੱਥੇ ਲੋਕ ਕ੍ਰਿਸਚਨ ਰਹਿੰਦੇ ਆ ਤੇ ਇਹਨਾਂ ਦੇ ਮਾਮਲਾ ਹੈ। ਇਹ ਸਾਡੇ ਸਮੁੱਚੇ ਧਰਮ ਦਾ ਮਾਮਲਾ ਵਾ। ਇਹਨਾਂ ਦੀ ਇਹਦੇ 'ਚ ਕੋਈ ਮੈਂ ਸਮਝਦਾ ਕਿ ਜ਼ਿੰਮੇਵਾਰੀ ਨਹੀਂ ਬਣਦੀ। ਇਹ ਲੀਡ ਇਹ ਕੰਮ ਨੂੰ ਅਸੀਂ ਦੇਖ ਰਹੇ ਹਾਂ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇਖ ਰਹੀ ਆ। ਸਾਡੇ ਪ੍ਰਧਾਨ ਸਾਹਿਬ ਜਤਿੰਦਰ ਮਸੀਹ ਗੌਰਵ ਜੀ, ਉਹਨਾਂ ਦੀ ਡੀਜੀਪੀ ਪੰਜਾਬ ਦੇ ਨਾਲ ਲਾਅ ਐਂਡ ਆਰਡਰ ਦੇ ਨਾਲ ਗੱਲ ਹੋਈ ਹੈ ਇਸ ਵਿਸ਼ੇ ਦੇ ਉੱਤੇ, ਇਸ ਲਈ ਮੈਂ ਆਇਆ।
ਕਿੰਨੇ ਪੰਨੇ ਆਪਾਂ ਨੂੰ ਜਿਹੜੇ ਸੁਰੱਖ ਉੱਥੋਂ ਮਿਲੇ ਨੇ ਪਾਟੇ ਇਹਦੇ ਕੁਛ ਕਿੰਨੀ ਕਾ ਕਿੰਨੀ Bible ਹੋਊਗੀ, ਕਿੰਨੀ ਕੁ ਨਾ ਫੁੱਲ Bible?
ਇਹ ਫੁੱਲ ਹੀ ਸਾੜ ਦਿੱਤੀ ਗਈ ਹੈ, ਫੁੱਲ। ਇਹ ਬੜੀ ਕਿਸੇ ਤਰੀਕੇ ਨਾਲ ਬੰਦੇ ਨੇ ਸ਼ਰਾਰਤ ਕਰਕੇ ਪਿੰਡ ਵਾਸੀਆਂ ਨੂੰ ਫਸਾਉਣ ਦੇ ਲਈ ਕਹਿ ਲਓ, ਪਿੰਡ ਦੇ ਵਿੱਚ ਮਾਹੌਲ ਖਰਾਬ ਕਰਨ ਲਈ ਕਹਿ ਲਓ, ਇਹ ਕਿਸੇ ਨੇ ਸ਼ਰਾਰਤ ਕੀਤੀ ਆ।
ਸਨ ਆਫ ਸਰਦਾਰਾ ਸਿੰਘ ਨੇ ਸਾੜੀ ਆ, ਇੱਕ ਇਹਦੇ ਨਾਲ ਮੰਗਾ ਮੰਗਾ ਮਸੀ ਸਨ ਆਫ ਜੈਮ ਸੀ, ਉਹਦਾ ਨਾਲ ਪੁੱਤਰ ਆ। ਪੁੱਤਰ ਦੇ ਨਾਮ ਕੀ ਉਹਦਾ ਨਾਂ?
ਮੰਗਾ ਹੀ ਜ਼ਿਆਦਾ ਵੱਜਦਾ।
ਨਹੀਂ, ਪੁੱਤਰ ਦੇ ਉਹਦੇ ਉਹਦਾ ਮੁੰਡੇ ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਇੱਕ ਵੱਡੇ।
ਇਹਨਾਂ ਇਹਨਾਂ ਤਿੰਨਾਂ ਦਾ ਕੰਮ ਆ। ਮੈਂ ਚਰਚ ਦਾ ਸੇਵਾਦਾਰ ਆ। Bible ਨੂੰ ਕਿਸੇ ਨੇ ਹੱਥ ਨਹੀਂ ਲਾਇਆ, ਕੁਝ ਵੀ ਨਹੀਂ ਇੱਥੇ ਹੋਇਆ। ਇਹਨਾਂ ਨੇ ਆਪਣੀ ਚਾਲ ਚਲਾਈ ਆ ਕਿਉਂਕਿ ਇਹਦਾ ਝਗੜਾ ਚੱਲਣ ਡਿਆ। ਝਗੜਾ ਚੱਲਣ ਦੇ ਕਾਰਨ ਇਹਨਾਂ ਨੇ Bible ਨੂੰ ਸਾੜਿਆ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਉਹ ਆਪ ਜਿਹੜੇ ਹੀ ਉਹ ਆਪ ਚਰਚ, ਉਹਨਾਂ ਦਾ ਪਰਿਵਾਰ ਚਰਚ ਜਾਂਦਾ, ਕਿਸੇ ਨੇ Bible ਨਹੀਂ ਸਾੜੀ। ਕਿਉਂਕਿ ਮੈਂ ਸਵੇਰੇ ਵੀ ਚਰਚ ਆਇਆ, Bible ਸਹੀ ਸਲਾਮਤ ਹੈ ਚਰਚ ਵਿੱਚ।
ਸਵੇਰੇ ਹੀ ਹੋ ਕੇ ਗਏ ਇੱਥੋਂ।
ਇਹ ਜਿਹੜੀ ਸਾੜੀ ਪਈ ਇਹ ਕੀ, ਇਹ ਕਿੱਥੋਂ ਲਿਆਂਦੀ ਫਿਰ?
ਇਹ ਉਹਨਾਂ ਘਰੋਂ ਲਿਆ ਕੇ ਸਾੜ ਕੇ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ ਉਹਦੇ ਘਰ
ਹੈ Bible ਹੀ ਆ।
ਇਹ Bible ਹੀ ਹੈ ਜਿਹੜੀ ਸਾੜੀ ਪਈ ਹੈ?
ਉਹਨਾਂ ਪਰਿਵਾਰ ਨੂੰ। ਇਹ Bible ਆ ਸਾੜੀ ਆ, ਨਵਾਂ ਨੇਮ ਮੇਰਾ ਛੋਟਾ ਨੇਮ ਆ, ਇਹਨੂੰ ਸਾੜਿਆ ਗਿਆ, ਉਹਨਾਂ ਘਰੋਂ ਲਿਆ ਕੇ ਸਾੜਿਆ ਗਿਆ ਵਾ, ਕਿਉਂਕਿ ਕਿਸੇ ਨੇ ਇਹਨੂੰ ਹੋਰ ਕਿਸੇ ਨੇ ਨਹੀਂ ਸਾੜਿਆ।
ਹੂੰ
ਜਦੋਂ ਮੈਂ ਚਰਚ ਚ ਆਇਆ, ਕੋਈ ਵੀ ਇੱਥੇ Bible ਨਹੀਂ ਸੜੀ, ਕੁਛ ਵੀ ਕੋਈ ਵੀ ਕੰਮ ਨਹੀਂ ਹੋਇਆ।
ਸਵੇਰੇ ਚਰਚ ਚ ਹੋ ਕੇ ਗਏ।
ਇਹ ਸਿਰਫ ਉਹਨੂੰ ਫਸਾਉਣ ਦੇ ਕਾਰਨ, ਕਿਉਂਕਿ ਝਗੜਾ ਜਿਹੜਾ ਚੱਲ ਰਿਹਾ ਸੀ ਦੀਵਾਰ ਦਾ, ਦੀਵਾਰ ਦੇ ਵਿੱਚ ਉਹ ਰਾਜ ਮਿਸਤਰੀ ਦਾ ਕੰਮ ਕਰਦਾ ਸੀ।
ਹੂੰ
ਉਹਨੇ ਸਿਰਫ ਇਹੋ ਗਵਾਹੀ ਦਿੱਤੀ ਵੀ ਇਹ ਸਾ- ਇਹ ਘਰ ਆਣ ਕੇ ਗਲ ਪਿਆ। ਪੰਚਾਇਤ ਦੇ ਸਾਹਮਣੇ ਨੇ ਇਹੋ ਦੱਸਿਆ ਸੀ ਕਿ ਪੰਚਾਇਤ ਦੇ ਘਰ ਆਣ ਕੇ ਗਲ ਪਿਆ।
ਇਹ ਆ ਗਏ ਯਾਰ, ਉਹ ਦੋ ਮਿੰਟ ਰੁਕ ਜਾ, ਬੰਦ ਕਰਾ ਲਈ ਤੁਹਾਨੂੰ।
ਉਹ ਸਾ- ਇਹਦੇ ਸਾਡੀ ਭਰਜਾਈ ਵੱਡੀ ਦੇ ਲੀੜੇ ਪਾੜੇ ਆ, ਨੌ ਸਾਡੀ ਨੂੰ ਇਹਨੇ ਡਾਂਗਾ ਮਾਰ ਬਹੁਤ
ਗੋਸ ਬਲ ਮਾਰਿਆ।
ਇਹ ਕੋਈ ਪੁਰਾਣੀ ਗੱਲ ਆ?
ਨਹੀਂ, ਥ- ਉਹ ਉਹਦੇ ਪਰਚਾ 'ਚ ਹੋਇਆ, ਉਹਦੇ ਤੇ ਪਰਚਾ ਹੋਣ ਡਿਆ ਨਾ ਉੱਤੇ, ਉਹ ਝਗੜਾ ਚੱਲਣ ਕਰਕੇ
ਥੋੜੇ ਦਿਨ ਦੀ ਗੱਲ ਆ, ਪਰਚਾ ਹੋਇਆ ਵਾ।
ਉਹ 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 ਰੰਜਿਸ਼ ਸਾਹਿਬ ਆ।
ਉਹਦੇ ਰੰਜਿਸ਼ ਦੇ ਅਨੁਸਾਰ ਜਿਹੜਾ ਇਹ ਇਹ ਕੌਤਕ ਉਲਟਾ ਰਚਣ ਡਿਆ ਕਿ ਮੈਂ ਇਹ ਜਿਹੜੇ ਗਵਾਹੀ ਦੇਣ ਡਿਆ, ਗਵਾਹ ਬਣ ਡਿਆ ਵਾ, ਤੇ ਇਹਨੂੰ ਮੈਂ ਕਿਸੇ ਨਾ ਕਿਸੇ ਤਰੀਕੇ ਨੂੰ ਫਸਾਵਾਂ, ਫਸਾ ਦਈਏ, ਇਹਨੂੰ ਗਵਾਹ ਨਾ ਬਣੇ।
ਫਸਾ ਦਈਏ, ਫਸਾ ਦਈਏ।
ਤੇ ਜਿਹੜਾ ਉਹ ਬੌਸ ਬੌਸ ਬਾਲ ਮਾਰ ਕੇ ਤੇ ਉਹਦੇ ਬੇਟੀ ਦੇ ਤਿੰਨ ਆਪਰੇਸ਼ਨ ਹੋਇਆ, ਤਿੰਨ ਉਹਦੀਆਂ ਬੇਟੀਆਂ, ਛੋ- ਪਰਿਵਾਰ ਗਰੀਬ ਆ ਬਹੁਤ, ਆਪਣਾ ਟੈਂਪੂ ਦਾ ਕੰਮ ਚਲਾ ਕੇ ਤੇ ਬੜਾ ਟਾਈਮ ਪਾਸ ਕਰਨ ਦਾ ਬੜੀ ਮੁਸ਼ਕਲ ਜੀ।
ਇਹ ਤੁਸੀਂ ਇਹ
ਇੱਥੇ ਸੇਵਾ ਮੈਂ ਕਰਦਾ ਵਾਂ।
ਇਹ ਪੱਕਾ ਹੋ ਚੁੱਕਾ ਜੀ ਕਿ ਇਹ Bible ਹੀ ਹੈ।
ਹਾਂ, ਇਹ ਤੁਸੀਂ ਆਏ ਹੋ ਵੀ ਇਹੋ ਹੀ ਆ?
ਇਹ Bible ਹੀ ਹੈ ਜੀ। ਹਾਂਜੀ, ਇਹੋ Bible ਆ, Bible ਨਹੀਂ।
ਆ ਪੜੋ ਜਿਹੜੇ ਪੇਜ ਆਏ ਰਹਿ ਗਏ ਆ।
ਇੱਕ ਮਿੰਟ
ਇੱਕ ਹਾਂ ਓਏ।
ਉਹ Bible ਦਾ ਇਹ ਹੱਥ ਨਾਲ ਕੁਛ ਨਹੀਂ ਹੋਣਾ।
ਆਵੇ ਇਸ Bible ਵਿੱਚ, ਕਿਉਂਕਿ Bible ਜਿਹੜੀ ਹੈ ਇਹਨਾਂ ਖੁਦ ਇਹਨਾਂ ਸਾੜੀ ਆ।
ਸਾਡਾ ਮਸਲਾ ਇਹ ਆ ਕਿ ਪਹਿਲਾਂ ਇਹਨਾਂ ਨਾਲ ਲੜੇ ਸੀ ਤੇ ਉਹਨਾਂ ਦੇ ਘਰ ਮਿਸਤਰੀ ਲੱਗਾ ਸੀ ਇਹ, ਤੇ ਇਹਨਾਂ ਕਾਰਨ ਨਾ ਇਹਨਾਂ ਨੇ ਇਹ ਕਿਹਾ ਕਿ
ਗਵਾਹੀ ਸੱਚ ਦੀ ਦਿੱਤੀ ਇਹਨੇ।
ਹਾਂਜੀ ਹਾਂਜੀ।
ਅਸੀਂ ਸੱਚ ਦੀ ਗਵਾਹੀ ਦਿੱਤੀ ਕਿਉਂਕਿ ਅਸੀਂ ਝੂਠ ਬੋਲ ਹੀ ਨਹੀਂ ਸਕਦੇ। ਤੇ ਦੂਸਰੀ ਗੱਲ ਨਾ, ਇੱਕ ਦਿਨ ਮੈਂ ਆਈ ਹਾਂ ਤੇ ਮੈਨੂੰ ਕਹਿੰਦਾ ਕਿ ਤੁਹਾਡੇ ਜੇ ਕੋਈ ਪੈਸੇ ਧੇਲੇ ਦੀ ਲੋੜ ਹੈ ਤੇ ਤੂੰ ਲੈ ਲਾ ਮੇਰੇ ਕੋਲ ਤੇ ਮੇਰੇ ਨਾਲ ਇੱਦਾਂ ਸੰਬੰਧ ਬਣਾ। ਮੈਂ ਸਿੱਧਾ ਕਿਹਾ, ਮੈਂ ਕਿਹਾ ਮੈਂ ਆਪਣੇ ਘਰ ਵਾਲੇ ਨਾਲ ਹੀ ਰਹਿਣਾ ਵਾ, ਤੇਰੇ ਨਾਲ ਤੇ ਤੇਰੇ ਸਗਾਤ ਜਿਹੜੀ ਨਾ ਮੈਂ ਕਿਆ ਤੋਂ ਰਵਾਂ। ਤੇ ਫਿਰ
ਕਿਹਨੇ ਕਿਹਾ ਤੁਹਾਨੂੰ ਇਹ?
ਇਹਨੇ ਕਰ
ਇੰਨੇ ਸਮੇਂ ਨੇ।
ਤੇ ਇਸ ਮਾ ਇਹ ਜਦ- ਜਦੋਂ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਤੁਸੀਂ ਕੋਈ ਦਰਖਾਸਤ ਦਿੱਤੀ ਥਾਣੇ ਜਾਂ ਹੋਰ ਕਿਤੇ
ਇਹਨੇ ਪਹਿਲੋਂ
ਨਹੀਂ, ਅਸੀਂ ਦਰਖਾਸਤ ਨਹੀਂ ਦਿੱਤੀ।
ਪੰਚ?
ਮੈਂ ਇਹਨੂੰ ਕਿਹਾ ਕਿ ਤੂੰ ਆਪਣੀ ਕੁੜੀ ਵਸਾ ਦੇ, ਮੈਂ ਚੱਲ ਜਾਂਦੀ। ਤੇ ਇੰਨੀ ਗੱਲ ਤੋਂ ਆਂਦਾ, ਫਿਰ ਇੱਕ ਦਿਨ ਮੈਨੂੰ ਕਹਿੰਦਾ ਕਿ ਪੈਸਾ ਧੇਲੇ ਦੀ ਲੋੜ ਆ ਤੇ ਤੁਸੀਂ ਲੈ ਲਿਆ ਕਰੋ, ਤੁਹਾਡਾ ਘਰ ਕਿੱਦਾਂ ਦਾ ਵਾ? ਮੈਂ ਕਿਹਾ ਜਿੱਦਾਂ ਦਾ ਮਰਜ਼ੀ, ਮੈਂ ਤੇ ਸਹੀ ਰਹਿਣ ਦੀ ਨਾ।
ਅੱਜ ਕੀ ਮਸਲਾ ਹੋਇਆ ਜਿਹੜਾ ਅੱਜ?
ਅੱਜ ਇਹ ਮਸਲਾ ਹੋਇਆ ਕਿ ਇਸੇ ਵਜੂਦ ਤੇ ਮੇਰੇ ਘਰ ਵਾਲੇ ਨੂੰ ਲੈ ਗਏ ਕਿ ਇਹਨੇ ਦਰਖਾਸਤ ਗਵਾਹੀ ਕਿਉਂ ਦਿੱਤੀ ਆ।
ਉਹ ਗਵਾਹੀ ਗਵਾਹੀ ਸੱਚ ਦੀ ਗਵਾਹੀ ਕਿਉਂ ਦਿੱਤੀ ਇਹਨੇ? ਸੱਚ ਕਿਉਂ ਬੋਲਿਆ?
ਇਹ ਜਿਹੜੀ ਇਹ
ਉਹਨਾਂ ਖੁਦ ਸਾੜੀ ਆ।
ਸਾੜ ਕੇ ਖੁਦ ਤੇ ਨਾ ਇਹਦੇ ਘਰ ਵਾਲੇ ਦਾ ਲਾਉਂਦੇ ਆ।
ਖੁਦ ਸਾੜ ਕੇ ਤੇ ਨਾ ਮੇਰੇ ਘਰ ਵਾਲੇ ਦਾ। ਮੇਰੇ ਬੰਦੇ ਦੀ ਤਾਂ ਗਵਾਹੀ ਹਰ ਕੋਈ ਦੇ ਸਕਦਾ ਕਿਉਂਕਿ ਉਹ ਇੱਦਾਂ ਦਾ ਇਨਸਾਨ ਹੈਗਾ ਹੀ ਨਹੀਂ ਹੈ।
ਸਾਰਾ ਵਿਹੜਾ ਸਾਰੇ ਠੱਡੀ, ਇੱਕ ਬੰਦਾ ਵੀ ਉਹਦੇ ਬੰਦੇ ਦੀ ਗਵਾਹੀ ਦੇ ਦੇ ਇੱਥੇ ਤੇ ਫਿਰ ਇੱਕ ਵੀ ਬੰਦਾ ਉਹਦੇ ਨਾਲ ਨਹੀਂ ਹੈਗਾ, ਕਿਉਂਕਿ ਇਹਨੇ ਸਾਰਿਆਂ ਨੂੰ ਆਂਦਾ ਮੈਂ ਇਹਨਾਂ ਚੂੜਿਆਂ ਨੂੰ ਜੁੱਤੀ ਥੱਲੇ ਰੱਖਿਆ, ਉਹ ਵੀ ਇੱਥੇ ਪਰਚਾ ਹੋਣ ਲੱਗਾ ਚੂੜੀਆਂ
ਜੁੱਤੀ ਥੱਲੇ ਰੱਖਿਆ।
ਸਾਰੀ ਵਾਦੀ ਨੂੰ ਆਂਦਾ ਜੁੱਤੀ ਥੱਲੇ ਰੱਖਿਆ, ਕੀ ਜੁੱਤੀ ਥੱਲੇ ਰੱਖਿਆ ਵਾ?
ਆਂਦਾ ਮੈਂ ਚੂੜਿਆਂ ਨੂੰ ਚੂੜੇ ਆਂਦਾ ਸਾਰਿਆਂ ਚੂੜੇ ਕਹਿੰਦੇ।
ਤੁਹਾਡਾ ਸਬੰਧ ਤੁਸੀਂ ਈਸਾਈ ਭਾਈਚਾਰੇ ਨੂੰ ਮੰਨਦੇ ਹੋ ਤਰ੍ਹਾਂ?
ਹਾਂਜੀ, ਮੇਰੇ ਘਰ ਤੇ ਖੁਦ ਤਿੰਨ ਬਾਈਬਲਾਂ ਪਈਆਂ, ਮੈਂ ਕਿਉਂ ਅੱਗ ਲਾਉਣੀ ਮੇਰੇ ਘਰ ਵਾਲੇ ਨੇ?
ਇਹ ਤਾਂ ਮਸੀਹ ਭਾਈ ਚ
ਨਾਲੇ Bible ਨੂੰ ਅੱਗ ਲਾ ਕੇ ਕੀ ਫਾਇਦਾ ਸਾਨੂੰ? ਕੁਝ ਮਿਲਣਾ, ਹੱਲ ਹੋਣਾ?
ਇਹ ਤੇ ਆਪ ਖੁਦਾ ਚ ਚੱਲਣ ਡਈ ਚਰਚ ਦੇ ਨਾਲ ਹੀ।
ਨਾਲ ਹੀ ਹੈ ਚਰਚ ਤੇ
ਇਹ ਕੈਥੋਲਿਕ
ਪਰ ਇਹ
ਕੈਥਲਿਕ।
ਮਿਸ਼ਨ ਦੀ ਚਰਚ।
ਸੜੀ ਨਹੀਂ, ਸਵੇਰੇ ਨਹੀਂ ਸੜੀ ਨਾ, ਬਾਅਦ ਚ ਕੋਈ ਡਰਾਮਾ ਰਚਿਆ ਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਗੁਰਿੰਦਰਪਾਲ ਸਿੰਘ, ਅੰਮ੍ਰਿਤਸਰ ਰੂਰਲ। ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਮਾਧੋਕੇ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਵਿੱਤਰ Bible ਦੀ ਬੇਅਦਬੀ ਕੀਤੀ ਗਈ ਹੈ, ਜੋ ਇਸ ਸੂਚਨਾ ਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪੁਲਿਸ ਪਹੁੰਚੀ। ਮੌਕੇ ਤੇ ਮਿਲੇ ਤੱਥਾਂ ਦੇ ਆਧਾਰ ਤੇ ਇਸ ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ।